ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਬਹੁਤ ਹੀ ਸੋਹਣੀ ਤੇ ਸੌਖੀ ਟੋਪੀ ਬਣਾਉਣ ਲੱਗੇ ਹਾਂ। 1 ਸਾਲ ਤੋਂ ਲੈ ਕੇ 2-3 ਸਾਲ ਦੇ ਬੱਚੇ ਦੀ ਇਹ ਟੋਪੀ ਆ ਜੂਗੀ। ਇਹ ਟੋਪੀ ਬਣਾਉਣ ਵਾਸਤੇ ਆਪਾਂ 13 ਜੋਟੇ ਲਏ, 26 ਕੁੰਡੇ ਲਏ ਆਪਾਂ। ਇਹ 13 ਜੋਟੇ 26 ਕੁੰਡੇ, ਇੱਥੋਂ ਆਪਾਂ ਇਹ ਕੁੰਡੇ ਪਾਏ ਆ। ਫਿਰ ਆਪਾਂ ਇਹ ਦੋ ਰੰਗਾਂ ਨਾਲ ਟੋਪੀ ਬਣਾਈ ਹੈ। ਇਹ ਟੋਪੀ ਬਣਾਉਣ ਨੂੰ ਆਪਾਂ ਦੋ ਰੰਗ ਲਾਏ ਆ। ਇਹ ਡਿਜ਼ਾਈਨ ਦੀ ਵੀਡੀਓ ਆਪਾਂ ਬਣਾ ਕੇ ਪਾਈ ਵੀ ਅੱਗੇ। ਤੇ ਹੁਣ ਆਪਾਂ ਟੋਪੀ ਬਣਾਉਣ ਲੱਗੇ। ਟੋਪੀ ਦਾ ਆਪਾਂ ਪਿਛਲੀ ਸਾਈਡ ਟੋਪੀ ਦੀ ਬਣਾ ਲਈ ਆ। ਇਹਦੇ ਆਪਾਂ 1 2 3 4 5 6, 6 ਤਾਂ ਆਪਾਂ ਲਾਲ ਕਲਰ ਨਾਲ ਪਾਏ ਆ। 1 2 3 4 5 6, 6 ਤੋਂ ਦੋ ਸਲਾਈਆਂ ਘੱਟ, ਜਾਣੀ ਛੇਵੇਂ ਰੰਗ ਤੋਂ, ਆਹ ਰੰਗ ਤੋਂ, ਇਸ ਤੋਂ 6 ਤੋਂ ਆਪਾਂ ਦੋ ਸਲਾਈਆਂ ਘੱਟ ਆ ਤੇ ਆਪਾਂ ਇੰਨੀ ਟੋਪੀ ਬਣਾ ਲਈ ਪਿਛਲੀ ਸਾਈਡ। ਹੁਣ ਆਪਾਂ ਇੱਧਰਲੀ ਸਾਈਡ ਤੋਂ ਕੁੰਡੇ ਚੱਕਣੇ ਇਹਦੇ। ਇਸ ਤਰ੍ਹਾਂ ਆਪਾਂ ਇਸੇ ਧਾਗੇ ਨਾਲ ਸਿਲਾਈ ਆਪਾਂ ਇਸ ਤਰ੍ਹਾਂ ਕਰ ਲੈਣੀ। ਇੱਧਰੋਂ ਆਪਾਂ ਚੱਕਣੇ ਹੁਣ 15 ਜੋਟੇ ਬਣਾਉਣੇ, ਜਾਣੀ ਆਪਾਂ 30 ਕੁੰਡੇ ਚੱਕਣੇ ਇੱਧਰੋਂ। ਹੁਣ ਆਪਾਂ 30 ਕੁੰਡੇ ਚੱਕਾਂਗੇ ਇਸ ਤਰ੍ਹਾਂ। 1 2 3, ਇਸ ਤਰ੍ਹਾਂ ਹੀ ਆਪਾਂ ਸਾਰੇ ਇਹ ਕੁੰਡੇ ਚੱਕੀ ਜਾਣੇ ਇੱਧਰੋਂ। ਬਹੁਤ ਸੋਹਣੀ ਇਹ ਟੋਪੀ ਬਣਦੀ ਹੈ, ਬਹੁਤ ਸੌਖੀ, ਛੇਤੀ, ਬਹੁਤ ਛੇਤੀ ਬਣ ਜਾਂਦੀ ਹੈ। ਇਹ ਹੁਣ ਆਪਾਂ ਤੁਹਾਨੂੰ 30 ਕੁੰਡੇ ਇੱਥੋਂ ਚੱਕ ਕੇ ਦਿਖਾਉਣੇ। ਫਿਰ ਆਪਾਂ ਇੱਕ ਸਾਈਡ ਤੋਂ 30 ਕੁੰਡੇ ਚੱਕ ਲਏ, 15 ਜੋਟੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਕਰਕੇ, ਸਿਲਾਈ ਆਪਣੀ ਪੁੱਠੀ ਹੈ, ਇਹ ਸਾਰੀ ਸਿਲਾਈ ਜਿਹੜੀ ਆਪਾਂ ਪੁੱਠੀ ਬੁਣ ਦੇਣੀ ਇੱਧਰੋਂ। ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਪੁੱਠੀ ਬੁਣ ਲੈਣੀ ਹੈ। ਇੱਥੋਂ ਤੱਕ ਆਪਾਂ ਸਾਰੇ ਕੁੰਡੇ ਇਹ ਪੁੱਠੇ ਬੁਣ ਲੈਣੇ ਆ। ਫਿਰ ਆਪਾਂ ਦੂਜੀ ਸਾਈਡ ਦੇ ਕੁੰਡੇ ਇੱਧਰੋਂ ਚੱਕਾਂਗੇ। ਪਹਿਲਾਂ ਇੱਥੋਂ ਤੱਕ ਆਪਾਂ ਪੁੱਠੇ ਕੁੰਡੇ ਬੁਣ ਲਈਏ ਸਾਰੇ। ਇਹ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬੁਣ ਲਏ ਆ। ਹੁਣ ਆਪਾਂ ਇੱਧਰਲੀ ਸਾਈਡ ਤੋਂ ਕੁੰਡੇ ਚੱਕਣੇ ਆ। ਉਧਰੋਂ ਤਾਂ ਆਪਾਂ ਇੱਧਰੋਂ ਐ ਚੱਕ ਲਏ ਸੀ, ਹੁਣ ਇੱਧਰੋਂ ਆਪਾਂ ਸਿਲਾਈ ਇਸ ਤਰ੍ਹਾਂ ਪਾਉਣੀ ਆ। 1 2 3, 4, ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਵੀ 30 ਕੁੰਡੇ ਚੱਕ ਲੈਣੇ ਆ ਸਾਰੇ। ਇੱਥੋਂ ਤੱਕ ਆਪਾਂ 30 ਕੁੰਡੇ ਚੱਕ ਕੇ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਕੁੰਡੇ ਚੱਕੀ ਜਾਣੇ ਇੱਧਰਲੀ ਸਾਈਡ ਤੋਂ ਆਪਾਂ। ਜਿਹੜਾ ਆਪਣਾ ਦੂਸਰਾ ਰੰਗ ਹੈ, ਇਹਨੂੰ ਆਪਾਂ ਧਾਗਾ ਨਾਲ ਲਈ ਆਉਣਾ, ਇੱਧਰ ਨਾਲ ਨਾਲ ਲਈ ਆਉਣਾ। 30 ਕੁੰਡੇ ਆਪਾਂ ਇੱਧਰੋਂ ਚੱਕ ਲੈਣੇ। ਹੁਣ ਤੁਹਾਨੂੰ ਸਾਰੇ ਕੁੰਡੇ ਚੱਕ ਕੇ ਦਿਖਾਉਣੇ ਆਪਾਂ। ਆ ਦੋਨਾਂ ਸਾਈਡ ਤੋਂ ਆਪਾਂ ਕੁੰਡੇ ਚੱਕ ਲਏ ਸਾਰੇ। ਇਹ ਹੁਣ ਆਪਾਂ ਸਾਰੇ ਬੁਣੀ ਜਾਣੇ, ਸਿੱਧੇ ਸਿੱਧੇ ਬੁਣਨੇ ਸਿੱਧੇ ਬੁਣ ਲਓ, ਤੇ ਮੈਂ ਤਾਂ ਵੈਸੇ ਡਿਜ਼ਾਈਨ ਪਾਇਆ, ਮੈਂ ਤਾਂ ਡਿਜ਼ਾਈਨ ਹੀ ਬਣਾਉਂਗੀ। ਹੁਣ ਆਪਣੀ ਡਿਜ਼ਾਈਨ ਵਾਲੀ ਸਿਲਾਈ ਇਹ ਪਹਿਲਾ ਕੁੰਡਾ ਮੈਂ ਤਾਂ ਵੀ ਸਾਰੀ ਸਿਲਾਈ ਆਪਾਂ ਹੁਣ ਤੁਸੀਂ ਸਿੱਧੀ ਪਾਉਣੀ ਸਿੱਧੀ ਪਾ ਲਓ, ਉਲਟੀਆਂ ਪਾਉਣੀਆਂ ਉਲਟੀਆਂ ਪਾ ਲਓ, ਜਿਵੇਂ ਵੀ ਡਿਜ਼ਾਈਨ ਜਿਹੜਾ ਵੀ ਬਣਾਉਣਾ ਉਹ ਬਣਾ ਸਕਦੇ ਤੁਸੀਂ। ਮੈਂ ਡਿਜ਼ਾਈਨ ਦੋ ਰੰਗਾਂ 'ਚ ਬਣਾਇਆ, ਹੁਣ ਮੈਂ ਦੂਸਰਾ ਰੰਗ ਲਾਇਆ। ਡਿਜ਼ਾਈਨ ਬਣਾਉਣਾ ਮੈਂ ਤਾਂ ਸਾਰੇ ਕੁੰਡੇ ਮੈਂ ਇਸ ਤਰ੍ਹਾਂ ਹੀ ਪਾ ਲੈਣੀ ਬਸ। ਇਹ ਜਿਹੜੀਆਂ ਸਾਰੀਆਂ ਆਪਾਂ ਸਿਲਾਈਆਂ ਚਾਰ ਚਾਰ ਇਸ ਤਰ੍ਹਾਂ ਸਿਲਾਈਆਂ ਪਾ ਕੇ ਤੇ ਪਹਿਲਾਂ ਆਪਾਂ ਇਹਦਾ ਇਹ ਹਿੱਸਾ ਬਣਾਇਆ, ਫਿਰ ਆਪਾਂ ਸਾਈਡਾਂ ਤੋਂ ਕੁੰਡੇ ਚੱਕ ਕੇ ਦੋਨਾਂ ਤੋਂ ਤੀਸਰੀ ਵਾਲੇ ਇਹ ਸੀ ਆਪਣਾ 45 ਜੋਟੇ ਹੋ ਗਏ ਸੀਗੇ, 90 ਕੁੰਡੇ ਆਪਣੇ। ਇਹ ਆਪਾਂ 1 2 3, 1 2 3, ਤਿੰਨ ਹੀ ਹਰੀਆਂ ਤੇ ਤਿੰਨ ਹੀ ਲਾਲ ਆਪਾਂ ਬਣਾ ਲਈਆਂ ਸੀ ਸਿੱਧੀ ਸਾਈਡ ਤੋਂ ਉੱਪਰਲੇ ਹਿੱਸੇ ਦੇ। ਤੁਸੀਂ ਇਹ ਚੀਜ਼ ਵੱਡੀ ਵੀ ਬਣਾ ਸਕਦੇ ਆ, ਮੈਂ ਤਾਂ ਛੋਟੀ ਜਿਹੀ ਬਣਾਈ ਕਿਉਂ ਛੋਟੇ ਬੱਚੇ ਦੀ ਹੋਈ ਆਪਣੀ ਤਾਂ ਇਹ। ਆਪਾਂ ਫਿਰ ਮੁੜ ਕੇ 6 ਸਿਲਾਈਆਂ ਆਪਾਂ ਉਲਟੀ ਸਾਈਡ ਤੋਂ ਵੀ ਉਲਟੀਆਂ ਤੇ ਸਿੱਧੀ ਸਾਈਡ ਤੋਂ ਵੀ ਉਲਟੀਆਂ, ਇਸੇ ਤਰ੍ਹਾਂ ਹੀ ਆਪਾਂ ਇਹ ਵੱਟਾਂ ਬਣਾ ਲਈਆਂ। 1 2 3, ਤਿੰਨ ਲਾਈਨਾਂ ਬਣ ਗਈਆਂ। ਇੱਥੇ ਆ ਕੇ ਆਪਾਂ ਬੰਦ ਕਰਤੀ, ਬੰਦ ਆਪਾਂ ਨਾਰਮਲ ਹੀ ਕਰਤੇ ਸਾਰੇ ਕੁੰਡੇ। ਇਹ 'ਚ ਸਿਲਾਈ ਕਰਨ ਵਾਲਾ ਕੋਈ ਵੀ ਹਿੱਸਾ ਨਹੀਂ ਗਾ ਹੈਗਾ। ਬਹੁਤ ਸੋਹਣੀ ਟੋਪੀ ਲੱਗਦੀ। ਹੁਣ ਆਪਾਂ ਇਹਦੇ ਉੱਤੇ ਇੱਕ ਨਾ ਝਾਲਰ ਬਣਾਉਣੀ, ਉਹ ਆਪਾਂ ਦੂਸਰੇ ਰੰਗ ਨਾਲ ਬਣਾਵਾਂਗੇ। ਕੁੰਡੇ ਚੱਕ ਕੇ ਇਹ ਹੁਣ ਆਪਣੀ ਜਿਹੜੀ ਆਹ ਵੱਟ ਆ ਪਹਿਲੀ, ਇਸ ਵੱਟ ਤੋਂ ਆਪਾਂ ਇਸ ਤਰ੍ਹਾਂ ਆਹ ਕੁੰਡੇ ਚੱਕੀ ਜਾਣੇ ਆ। ਇਹਨੂੰ ਇਸ ਤਰ੍ਹਾਂ ਆਪਾਂ ਬਣਾਈ ਜਾਣਾ ਨਾਲ ਦੀ ਨਾਲ। ਇਹ ਬਹੁਤ ਸੋਹਣੀ ਝਾਲਰ ਬਣ ਜਾਂਦੀ ਹੈ ਆਪਣੀ ਉੱਤੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਕੁੰਡੇ ਇਹ ਚੱਕ ਲੈਣੇ ਆ।
ਆਏਂ ਆਪਾਂ ਇਹ ਕੁੰਡੇ ਚੱਕੀ ਜਾਣੇ ਆ। ਇਹ ਆਪਣਾ ਕੁੰਡਾ ਬਣਿਆ ਹੀ ਹੁੰਦਾ ਤੇ ਕੁੰਡਾ ਹੀ ਆਪਾਂ ਚੱਕਣਾ ਹੁੰਦਾ ਇਸ ਤਰ੍ਹਾਂ। ਇੱਥੋਂ ਤੱਕ ਆਪਾਂ ਇਹ ਐਂ ਕੁੰਡੇ ਚੱਕਦੇ ਜਾਣਾ ਤੇ ਇੱਥੋਂ ਤੱਕ ਆਪਾਂ ਸਾਰੇ ਚੱਕ ਲੈਣੇ ਇਹਦੇ ਕੁੰਡੇ ਜਿੰਨੇ ਚੱਕੇ ਗਏ। ਫਿਰ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਕਿਵੇਂ ਬਣਾਉਣੀ ਅੱਗੇ। ਕੁੰਡੇ ਚੱਕ ਕੇ ਜਿੰਨੇ ਆਪਣੇ ਕੁੰਡੇ ਚੱਕੇ ਗਏ ਉਨੇ ਆਪਾਂ ਚੱਕ ਲੈਣੇ ਇਹ। ਇਹ ਆਪਾਂ ਕੁੰਡੇ ਚੱਕ ਲਏ ਆ ਇਸ ਤਰ੍ਹਾਂ। ਇਹ ਆਪਣੀ ਮੂਹਰਲੀ ਸਾਈਡ ਤੇ ਰਹਿ ਗਏ ਤੇ ਉੱਪਰੋਂ ਉੱਪਰੋਂ ਆਪਾਂ ਕੁੰਡੇ ਚੱਕ ਲਏ ਆ। ਇਹ ਕੁੰਡੇ ਆਪਣੇ 50 ਜੋਟੇ ਚੱਕੇ ਗਏ, 100 ਕੁੰਡਾ ਆਪਾਂ ਚੱਕ ਲਿਆ ਇਹ। ਹੁਣ ਇਹ 100 ਕੁੰਡੇ ਦਾ ਜਿਹੜਾ ਆਪਾਂ ਉਲਟੀ ਸਿਲਾਈ ਬਣਾਉਣੀ ਪਹਿਲੀ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਬੁਣ ਲੈਣਾ ਉਲਟਾ, ਦੂਸਰਾ ਕੁੰਡਾ ਵੀ ਉਲਟਾ ਬੁਣ ਕੇ ਫਿਰ ਆਪਾਂ ਪਿਛਲੀ ਸਾਈਡ ਸਿਲਾਈ ਕਰਕੇ ਇਸ ਤਰ੍ਹਾਂ ਕੁੰਡਾ ਬਣਾ ਦੇਣਾ ਇੱਕ। ਫਿਰ ਆਪਾਂ ਧਾਗਾ ਮੂਹਰੇ ਲਿਆਉਣਾ, ਫਿਰ ਇੱਕ ਕੁੰਡਾ ਬੁਣ ਲਿਆ, ਫਿਰ ਇਹਦਾ ਆਪਾਂ ਜਾਂ ਐਂ ਬਣਾ ਲਓ। ਫਿਰ ਐਂ ਆਪਾਂ ਨਾ ਹੁਣ ਦੁੱਗਣੇ ਕੁੰਡੇ ਕਰ ਦੇਣੇ ਇਹ, ਫਿਰ ਹੀ ਆਪਣੀ ਝਾਲਰ ਬਣੂਗੀ ਬਹੁਤ ਸੋਹਣੀ, ਫਿਰ ਵਾਲ ਪੈਣਗੇ ਉੱਪਰ ਇਹਦੇ। ਬਸ ਇੱਕ ਕੁੰਡੇ ਤੋਂ ਆਪਾਂ ਵਧਾਈ ਜਾਣੇ ਸਾਰੇ ਕੁੰਡਿਆਂ ਤੇ। ਫਿਰ ਆਪਾਂ ਇਹ 6 ਸਿਲਾਈਆਂ ਪਾਉਣੀਆਂ, 3 ਸਿਲਾਈਆਂ ਉਹ ਸਿੱਧੀ ਸਾਈਡ ਤੋਂ ਉਲਟੀਆਂ ਤੇ ਸਿੱਧੀ ਸਾਈਡ ਤੋਂ ਵੀ ਉਲਟੀਆਂ ਤੇ ਉਲਟੀ ਸਾਈਡ ਤੋਂ ਵੀ ਉਲਟੀਆਂ, 6 ਸਿਲਾਈਆਂ ਪਾਉਣੀਆਂ। ਇਸ ਸਿਲਾਈ 'ਚ ਆਪਾਂ ਵਧਾ ਦੇਣੇ ਕੇਰਾਂ ਸਾਰੇ ਇੱਕ ਵਾਰੀ ਤੇ ਦੂਜੀਆਂ ਸਿਲਾਈਆਂ ਆਪਾਂ ਸਾਰੀਆਂ ਉਵੇਂ ਪਾ ਲੈਣੀਆਂ, ਫਿਰ ਆਪਾਂ ਉਹਨਾਂ ਨੂੰ ਬੰਦ ਕਰ ਦੇਣਾ। ਬਸ ਇਹ ਆਪਣੀ ਇਹ ਝਾਲਰ ਬਣ ਜੂਗੀ, ਉੱਤੇ ਬਹੁਤ ਸੋਹਣੇ ਵਾਲ ਪੈਣਗੇ, ਤੁਹਾਨੂੰ ਫਿਰ ਬਣਾ ਕੇ ਦਿਖਾਉਣੇ ਆ। ਹੁਣ ਆਪਾਂ ਇਹ ਕੁੰਡੇ ਚੱਕੇ ਜਿਹੜੇ 50 ਜੋਟੇ ਚੱਕੇ ਸੀ, 50 ਜੋਟਿਆਂ ਤੋਂ ਆਪਣੇ ਹੁਣ ਇਹ 100 ਜੋਟਾ ਹੋ ਜਾਣਾ, 200 ਕੁੰਡਾ ਹੋ ਜਾਊਗਾ ਆਪਣਾ ਹੁਣ ਇਹ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਵਧਾਈ ਜਾਣੇ ਸਾਰੇ ਕੁੰਡੇ, ਤੁਹਾਨੂੰ ਵਧਾ ਕੇ ਵਿਖਾਉਣੇ ਸਾਰੇ। ਫਿਰ ਇਹ ਵੀ ਸਾਰੀ ਬਣਾ ਕੇ ਇਸੇ ਸਿਲਾਈ 'ਚ ਹੀ ਆਪਾਂ ਵਧਾਉਣੇ ਆ, ਦੂਸਰੀ ਸਿਲਾਈਆਂ ਤਾਂ ਆਪਾਂ ਸਾਰੀਆਂ ਉਵੇਂ ਪਾਉਣੀਆਂ 6। ਇਸੇ ਤਰ੍ਹਾਂ ਹੀ ਆਪੇ ਵਧਾਈ ਜਾਣੇ ਆ। ਬਹੁਤ ਸੋਹਣੀ ਝਾਲਰ ਬਣ ਜਾਂਦੀ ਉੱਪਰ ਇਹ, ਫਿਰ ਬਹੁਤ ਸੋਹਣੀ ਲੱਗਦੀ ਬੱਚਿਆਂ ਦੇ। ਤੁਹਾਨੂੰ ਹੁਣ ਇਹ ਸਾਰੀ ਆਪਾਂ ਬਣਾ ਕੇ ਦਿਖਾਵਾਂਗੇ। ਬਸ ਇਸੇ ਸਿਲਾਈ 'ਚ ਹੀ ਆਪਾਂ ਵਧਾਉਣੀ ਹੈ ਇੱਕ 'ਚ, ਦੂਜੀਆਂ ਸਿਲਾਈਆਂ ਆਪਾਂ 6 ਸਿਲਾਈਆਂ ਉਵੇਂ ਹੀ ਪਾਉਣੀਆਂ।
ਇਹ ਇਸ ਤਰ੍ਹਾਂ ਆਪਾਂ ਇਹਦੇ ਕੁੰਡੇ ਚੱਕ ਕੇ ਉੱਪਰੋਂ ਤੇ ਆਪਾਂ ਇਹ 6 ਸਲਾਈਆਂ ਪਾ ਲਈਆਂ ਤੇ ਆਪਾਂ ਇਹ 100 ਕੁੰਡੇ ਤੋਂ ਆਪਾਂ 200 ਕੁੰਡਾ ਬਣਾਇਆ ਸੀਗਾ। ਹੁਣ ਇਹ ਆਪਾਂ ਬੁਣ ਲਿਆ, ਹੁਣ ਆਪਾਂ ਇਹਨੂੰ ਬੰਦ ਕਰਨਾ। ਇਸ ਤਰ੍ਹਾਂ ਆਪਾਂ ਦੋ ਦੋ ਕੁੰਡੇ ਲੈ ਕੇ ਇਹਨਾਂ ਨੂੰ ਬੰਦ ਕਰੀ ਜਾਣਾ। ਫਿਰ ਆਪਾਂ ਸਿਲਾਈ 'ਚ ਪਾ ਲੈਣਾ ਕੁੰਡਾ, ਫਿਰ ਦੂਸਰਾ ਕੁੰਡਾ ਲੈ ਕੇ ਦੋਵਾਂ ਦਾ ਇੱਕ ਕਰੀ ਜਾਣਾ। ਇਹ ਹੁਣ ਆਪਣੇ ਵਾਲ ਪੈਣੇ ਸ਼ੁਰੂ ਹੋ ਜਾਣਗੇ ਜਿਵੇਂ ਜਿਵੇਂ ਆਪਾਂ ਬੰਦ ਕਰੀ ਜਾਵਾਂਗੇ। ਤੁਹਾਨੂੰ ਸਾਰੇ ਇਹ ਆਪਾਂ ਬੰਦ ਕਰਕੇ ਦਿਖਾਉਣੇ ਆ। ਸਾਰਾ ਆਪਾਂ ਤੁਹਾਨੂੰ ਬੰਦ ਕਰਕੇ ਦਿਖਾਉਣੇ ਹੁਣ ਇਹ। ਇਹ ਆਪਾਂ ਸਾਰੇ ਕੁੰਡੇ ਬੰਦ ਕਰਕੇ ਝਾਲਰ ਵਾਲੀ ਟੋਪੀ ਬਣਾ ਲਈ ਆ, ਝਾਲਰ ਬਣ ਗਈ ਆਪਣੀ ਉੱਪਰ। ਤੇ ਇੱਥੋਂ ਆਪਾਂ 6 ਕੁੰਡੇ ਚੱਕ ਕੇ, ਇੱਥੋਂ ਆਪਾਂ 6 ਕੁੰਡੇ ਚੱਕੇ ਤੇ ਆਪਾਂ ਤਣੀ ਬਣਾਤੀ। ਦੋਨੇ ਸਾਈਡ ਆਪਾਂ ਇੱਕ ਇੱਕ ਤਣੀ ਬਣਾਤੀ ਇਸ ਤਰ੍ਹਾਂ। ਬੈਕ ਸਾਈਡ ਤੇ ਜਿਹੜਾ ਸੀ ਆਪਾਂ ਇਹ ਕਰੋਸ਼ੀਆ ਕਰਤਾ ਇਹਨਾਂ ਦੇ ਇੱਥੋਂ ਤੀਕਰ। ਬਹੁਤ ਸੋਹਣੀ ਟੋਪੀ ਬਣੀ ਇਹ। ਇਸ ਤਰ੍ਹਾਂ ਇਹ ਝਾਲਰ ਵਾਲੀ ਟੋਪੀ ਆਪਣੀ ਬਣ ਗਈ ਬੱਚਿਆਂ ਦੇ ਲੈਣ ਨੂੰ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਝਾਲਰ ਵਾਲੀ ਟੋਪੀ ਇਹ ਕਿਸ ਤਰ੍ਹਾਂ ਲੱਗੀ। ਬਹੁਤ ਹੀ ਸੌਖੀ ਬਣ ਜਾਂਦੀ ਆ। ਤੁਸੀਂ ਵੀ ਬਣਾਇਓ, ਫਿਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਇਹ ਟੋਪੀ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.